ਮੁਕਾਬਲਾ ਅਸੀਂ ਬਹੁਜਨ ਸਮਾਜ ਦੇ ਮੁੱਦਿਆਂ ਨੂੰ ਲੈ ਕੇ, ਜੋ ਅੱਜ ਤੱਕ ਇਹਨਾਂ ਪਾਰਟੀਆਂ ਨੇ ਕੀਤਾ ਵਾ, ਕਿਹਾ ਪਰ ਕੀਤਾ ਕੁਝ ਨਹੀਂ। ਦਵਾਈ, ਪੜ੍ਹਾਈ ਦਾ ਇਸ ਦੇਸ਼ ਦਾ ਸਭ ਤੋਂ ਵੱਡਾ ਮੁੱਦਾ ਵਾ, ਜਿਨ੍ਹਾਂ ਨੂੰ ਇਹਨਾਂ ਨੇ ਅੱਜ ਤੱਕ ਇਗਨੋਰ ਕੀਤਾ ਵਾ। ਤੇ ਇਸ ਕਰਕੇ ਅਸੀਂ ਇਸ ਮੁੱਦੇ ਨੂੰ ਸਭ ਤੋਂ ਪਹਿਲਾਂ ਦਵਾਈ, ਪੜ੍ਹਾਈ, ਬੇਰੁਜ਼ਗਾਰੀ ਦਾ ਜਿਹੜਾ ਮੁੱਦਾ ਵਾ, ਇਸ ਮੁੱਦੇ ਦੇ ਉੱਤੇ ਅਸੀਂ ਮੈਦਾਨ 'ਚ ਉਤਰੇ ਹਾਂ ਔਰ ਸਾਨੂੰ ਉਮੀਦ ਹੈ ਕਿ ਪੰਜ ਹੱਥ ਮੁਕਾਬਲਾ ਵਾ, ਇਸ ਦੇ ਵਿੱਚ ਅਸੀਂ ਸਭ ਤੋਂ ਮੋਹਰੇ ਅੱਗੇ ਹੋਵਾਂਗੇ।
ਲੱਗਦਾ ਕਿ ਪਿਛਲੀਆਂ ਜੇ ਨਤੀਜਿਆਂ ਨੂੰ ਦੇਖੀਏ ਤੇ ਬਹੁਜਨ ਸਮਾਜ ਪਾਰਟੀ ਲੋਕਾਂ ਨੂੰ ਕਿਸ ਜਗ੍ਹਾ ਤੇ ਖੜੀ ਸੀ, ਅੱਜ ਕਿਉਂ ਇੰਨੀ ਮਜ਼ਬੂਤ ਲੱਗਦੀ ਹੈ?
ਬਹੁਜਨ ਸਮਾਜ ਪਾਰਟੀ ਲੋਕ ਹਿੱਤਾਂ ਦੇ ਮੁੱਦਿਆਂ ਨੂੰ ਉਠਾਉਣ ਦੇ ਕਰਕੇ ਮਜ਼ਬੂਤ ਹੈ। ਅੱਜ ਦੇਸ਼ ਦੀ ਤੀਜੇ ਨੰਬਰ ਦੀ ਪਾਰਟੀ ਆ ਔਰ ਉਹ ਦਿਨ ਦੂਰ ਨਹੀਂ ਹੈ ਜਦੋਂ ਬਹੁਜਨ ਸਮਾਜ ਪਾਰਟੀ ਇਸ ਦੇਸ਼ ਦੇ ਪਹਿਲੇ ਨੰਬਰ ਦੀ ਪਾਰਟੀ ਹੋਊਗੀ ਔਰ ਇਸ ਦੇਸ਼ ਤੇ ਸ਼ਾਸਨ ਕਰੂਗੀ।
ਪ੍ਰਧਾਨ, ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ, ਯੂਥ ਇਸ ਕਰਕੇ ਕਿਹਾ ਵੀ ਇਹ ਯੰਗ ਮੁੰਡਾ ਸਾਡਾ ਬਹੁਤ ਮਾਰਸ਼ਲ ਤੇ ਦਰਜਾ ਬਦਰਜਾ, ਮੈਂ ਹੋ ਸਕਦਾ ਨਾਵਾਂ ਤੋਂ ਜਾਣੂ ਨਾ ਹੋਵਾਂ ਫਿਰ ਡਾਕਟਰ ਸਾਹਿਬ ਨੇ, ਤੇ I will be regretted. Simple ਜਿਹੀ ਗੱਲ, ਬਹੁਤੀਆਂ ਗੱਲਾਂ ਨਹੀਂ ਕਰਨੀਆਂ। ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਤੇ ਉਹਨਾਂ ਦੀ ਸੁਚੱਜੀ ਟੀਮ ਨੇ ਜ਼ਿਲ੍ਹਾ ਗੁਰਦਾਸਪੁਰ ਤੋਂ ਜਿਹੜਾ ਮੇਰੇ ਤੇ ਵਿਸ਼ਵਾਸ ਜਤਾਇਆ, ਪਹਿਲੇ ਤੇ ਉਹਨਾਂ ਦਾ ਬਹੁਤ ਧੰਨਵਾਦ। ਤੇ ਧੰਨਵਾਦ ਮੇਰੇ ਬਹੁਜਨ ਸਮਾਜ ਦਾ, ਜਿਹੜੇ ਅੱਜ ਇੱਥੇ ਬੈਠੇ ਹੋਏ ਆ। ਮੇਰੇ ਸਾਥੀਓ, ਮੈਂ ਸਿਰਫ
ਧੰਨਵਾਦ ਕਰਦੇ ਹਾਂ ਭੈਣ ਜੀ ਮਾਇਆਵਤੀ ਜੀ ਦਾ, ਜਿਨ੍ਹਾਂ ਨੇ ਇਸ ਜ਼ਿਲ੍ਹੇ ਦੇ ਵਿੱਚ ਵਧੀਆ ਕੈਂਡੀਡੇਟ ਚੁਣ ਕੇ ਸਾਨੂੰ ਦਿੱਤਾ ਹੈ। ਅਸੀਂ ਉਹਨਾਂ ਦਾ ਦਿਨ ਰਾਤ ਇੱਕ ਕਰਕੇ ਮੀਟਿੰਗਾਂ, ਨੁੱਕੜ ਮੀਟਿੰਗਾਂ ਕਰਕੇ ਉਹਨਾਂ ਨੂੰ ਜਿਤਾ ਕੇ ਭੈਣ ਜੀ ਦੀ ਝੋਲੀ ਦੇ ਵਿੱਚ ਪਾਵਾਂਗੇ। ਅਸੀਂ ਇਹ ਵਾਅਦਾ ਕਰਦੇ ਹਾਂ।